ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਮੇਰੇ ਵਿਆਹ ਤੋਂ ਤਿੰਨ ਕੁ ਸਾਲ ਬਾਅਦ ਮੇਰੀ ਮਾਂ ਦੀ ਮੌਤ ਹੋ ਗਈ ਸੀ। ਮੇਰੀ ਮਾਂ ਦੀ ਮੌਤ ਤਿੰਨ ਭਾਦੋਂ ਨੂੰ ਹੋਈ ਸੀ ਤੇ ਤਿੰਨ ਭਾਦੋਂ ਦਾ ਦਿਨ ਮੈਂ ਕਦੇ ਵੀ ਨਹੀਂ ਭੁੱਲ ਸਕਦੀ ਆਪਣੀ ਪੂਰੀ ਜ਼ਿੰਦਗੀ ਵਿੱਚ। ਅੱਜ ਮੇਰੀ ਮਾਂ ਦੀ ਮੌਤ ਨੂੰ ਗਿਆਰਾਂ ਮਹੀਨੇ ਹੋ ਚੁੱਕੇ ਸਨ ਤੇ ਸਾਉਣ ਦਾ ਮਹੀਨਾ ਚੜ੍ਹ ਗਿਆ ਸੀ। ਮੈਂ ਉਡੀਕ ਰਹੀ ਸੀ ਵੀਰ ਤੇ ਭਾਬੀ ਮੇਰੇ ਕੋਲ ਆਉਣਗੇ, ਸਾਉਣ ਦਾ ਸੰਧਾਰਾ ਦੇਣ, ਨਾਲੇ ਮੇਰੀ ਮਾਂ ਦੀਆਂ ਗੱਲਾਂ ਬਾਤਾਂ ਕਰਾਂਗੇ। ਪਰ ਉਡੀਕਦਿਆਂ ਉਡੀਕਦਿਆਂ ਸਾਉਣ ਦਾ ਮਹੀਨਾ ਲੰਘਣ ਵਾਲਾ ਹੋ ਗਿਆ, ਪਰ ਕੋਈ ਨਾ ਆਇਆ। ਇੱਕ ਦਿਨ ਮੈਂ ਭਾਬੀ ਨੂੰ ਫੋਨ ਕੀਤਾ ਕਿ ਸਾਉਣ ਦਾ ਮਹੀਨਾ ਸਾਰਾ ਲੰਘ ਪਿਆ ਤੇ ਤੁਸੀਂ ਆਏ ਨਹੀਂ ਮੇਰੇ ਕੋਲ, ਚਲੋ ਸੰਧਾਰਾ ਨਹੀਂ ਦੇਣਾ ਸੀ ਤਾਂ ਮਿਲ ਤਾਂ ਜਾਂਦੇ। ਤਾਂ ਭਾਬੀ ਕਹਿਣ ਲੱਗੀ, ਇਸ ਵਾਰ ਹੱਥ ਬਹੁਤ ਤੰਗ ਹੈ, ਮਾਂ ਦੀ ਬਿਮਾਰੀ ਤੇ ਤੈਨੂੰ ਪਤਾ ਬਹੁਤ ਖਰਚਾ ਆਇਆ ਹੈ ਅਤੇ ਸਾਡੇ ਸਿਰ ਕਰਜ਼ ਬਹੁਤ ਚੜ੍ਹਿਆ ਹੋਇਆ ਹੈ, ਇਸ ਕਰਕੇ ਅਸੀਂ ਘੱਟ ਹੀ ਕਿਤੇ ਆਉਂਦੇ ਜਾਂਦੇ ਹਾਂ। ਇਹ ਗੱਲ ਸੁਣ ਕੇ ਮੈਂ ਉਹਨਾਂ ਦੀ ਮਜਬੂਰੀ ਸਮਝੀ। ਮੈਂ ਕਿਹਾ, ਚਲੋ ਕੋਈ ਨਹੀਂ, ਮੈਂ ਹੀ ਗੇੜਾ ਮਾਰ ਆਉਂਦੀ ਹਾਂ। ਅਗਲੇ ਦਿਨ ਮੈਂ ਸਵਖਤੇ ਕੰਮ ਧੰਦੇ ਨਿਬੇੜ ਕੇ ਬੱਸ ਚੜ੍ਹ ਗਈ, ਪੇਕੇ ਪਿੰਡ ਵੱਲ ਨੂੰ ਤੁਰ ਪਈ। ਮੇਰੇ ਪੇਕੇ ਪਿੰਡ ਵਿੱਚ ਪਹੁੰਚੀ ਤਾਂ ਮੈਨੂੰ ਅੱਜ ਉਹੀ ਮੇਰਾ ਪੇਕਾ ਪਿੰਡ ਆਪਣਾ ਨਹੀਂ ਪਰਾਇਆ ਲੱਗ ਰਿਹਾ ਸੀ, ਸ਼ਾਇਦ ਇਸ ਕਰਕੇ ਕਿ ਉੱਥੇ ਮੇਰੀ ਮਾਂ ਨਹੀਂ ਸੀ। ਮੈਂ ਸਾਢੇ ਕੁ ਦਸ ਵਜੇ ਨੂੰ ਘਰ ਪਹੁੰਚ ਗਈ। ਗਰਮੀ ਹੋਣ ਕਰਕੇ ਧੁੱਪ ਬਹੁਤ ਜ਼ਿਆਦਾ ਸੀ। ਮੈਂ ਘਰ ਜਾਂਦਿਆਂ ਜਾਂਦਿਆਂ ਪਸੀਨੋ ਪਸੀਨੀ ਹੋ ਗਈ। ਮੈਂ ਦੇਖਿਆ ਤਾਂ ਗੇਟ ਦੀ ਬਾਰੀ ਖੁੱਲ੍ਹੀ ਸੀ। ਮੈਂ ਅੰਦਰ ਗਈ ਤਾਂ ਭਾਬੀ ਏਸੀ ਲਗਾ ਕੇ ਬੜੇ ਆਰਾਮ ਨਾਲ ਟੀ ਵੀ ਦੇਖ ਰਹੀ ਸੀ। ਵੀਰਾ ਕੰਮ 'ਤੇ ਗਿਆ ਹੋਇਆ ਸੀ, ਬੱਚੇ ਸਕੂਲ ਗਏ ਹੋਏ ਸਨ। ਮੈਨੂੰ ਵੇਖ ਕੇ ਭਾਬੀ ਦਾ ਚਿਹਰਾ ਜਿਵੇਂ ਰੌਣਕ ਹੀ ਉੱਡ ਗਈ ਹੋਵੇ। ਮੈਨੂੰ ਬੈਠੀ ਨੂੰ ਅਜੇ ਦਸ ਕੁ ਮਿੰਟ ਹੀ ਹੋਏ ਸਨ ਕਿ ਭਾਬੀ ਪਾਣੀ ਫੜਾ ਕੇ ਮੇਰੇ ਕੋਲ ਬੈਠ ਕੇ ਉਸਨੇ ਏਸੀ ਬੰਦ ਕਰਤਾ ਤੇ ਕਹਿਣ ਲੱਗੀ ਕਿ ਗਰਮੀ ਵੱਧ ਜਾਂਦੀ ਹੈ ਦੁਪਹਿਰ ਵੇਲੇ, ਏਸੀ ਨੂੰ ਅੱਗ ਲੱਗਣ ਦਾ ਡਰ ਹੈ। ਮੈਂ ਕਿਹਾ, ਕੋਈ ਗੱਲ ਨਹੀਂ ਭਾਬੀ, ਬੰਦ ਕਰ ਦਿਓ। ਅੱਜ ਮੈਨੂੰ ਮਾਂ ਦੀ ਗੱਲ ਯਾਦ ਆ ਰਹੀ ਸੀ। ਮਾਂ ਜਿਉਂਦੀ ਹੁੰਦੀ ਸੀ ਤਾਂ ਜਦੋਂ ਮੈਂ ਆਉਣਾ, ਮਾਂ ਨੇ ਬਾਹਰੋਂ ਮੈਨੂੰ ਕਮਰੇ ਵਿੱਚ ਬਾਹਰੋਂ ਕਮਰੇ ਵਿੱਚ ਲੈ ਆਉਂਦੀ ਤੇ ਕਹਿੰਦੀ, ਚੱਲ ਏਸੀ ਲਗਾ ਕੇ ਬੈਠਦੇ ਹਾਂ, ਬਾਹਰ ਨਾ ਗਰਮੀ ਬਹੁਤ ਜ਼ਿਆਦਾ ਹੈ। ਅੱਜ ਭਾਬੀ ਨੇ ਮੇਰੇ ਆਉਣ 'ਤੇ ਏਸੀ ਬੰਦ ਕਰ ਦਿੱਤਾ। ਦੁਪਹਿਰ ਦੀ ਰੋਟੀ ਖਾਣ ਵੀਰ ਵੀ ਘਰ ਆਇਆ। ਉਸਨੇ ਖੈਰ ਸੁੱਖ ਪੁੱਛ ਕੇ ਕਿਹਾ, ਮੈਂ ਥੱਕਿਆ ਹੋਇਆ ਹਾਂ, ਖਾਣਾ ਖਾ ਕੇ ਆਰਾਮ ਕਰਨਾ ਹੈ। ਉਸਨੇ ਮੇਰੇ ਨਾਲ ਕੋਈ ਗੱਲਬਾਤ ਨਾ ਕੀਤੀ। ਜਿਹੜੇ ਦੁੱਖ ਸੁੱਖ ਦੀ ਆਸ ਕਰਕੇ ਮੈਂ ਪੇਕੇ ਘਰ ਆਈ ਸੀ, ਉਹ ਦੁੱਖ ਸੁੱਖ ਮੇਰੇ ਨਾਲ ਕਿਸੇ ਨੇ ਸਾਂਝਾ ਨਾ ਕੀਤਾ। ਦੁਪਹਿਰ ਦੀ ਰੋਟੀ ਵੀਰ ਨੂੰ ਫੜਾ ਕੇ ਭਾਬੀ ਵੀ ਉਸਦੇ ਕੋਲ ਹੀ ਬੈਠ ਗਈ। ਮੈਂ ਕਮਰੇ ਵਿੱਚ ਇਕੱਲੀ ਬੈਠੀ ਸੀ, ਨਾਲੇ ਸੋਚ ਰਹੀ ਸੀ ਕਿ ਜਦੋਂ ਮਾਂ ਜਿਉਂਦੀ ਹੁੰਦੀ ਸੀ, ਇਹੀ ਵੀਰਾ ਭਾਬੀ ਮੇਰੇ ਆਉਣ 'ਤੇ ਕਿੰਨਾ ਖੁਸ਼ ਹੁੰਦੇ ਸਨ। ਵੀਰ ਵੀ ਮੇਰੇ ਲਈ ਭਾਬੀ ਵੀ ਮੇਰੇ ਲਈ ਰੋਟੀ ਦੇ ਨਾਲ ਮਿੱਠਾ ਜ਼ਰੂਰ ਕੁਝ ਨਾ ਕੁਝ ਬਣਾਉਂਦੀ ਸੀ ਅਤੇ ਅੱਜ ਉਹੀ ਭਾਬੀ ਮਾਂ ਦੇ ਜਾਣ ਤੋਂ ਬਾਅਦ ਕਿੰਨਾ ਬਦਲ ਗਈ ਹੈ। ਭਾਬੀ ਨੇ ਤਾਂ ਬਦਲਣਾ ਹੀ ਬਦਲਣਾ ਸੀ, ਮੇਰਾ ਖੁਦ ਦਾ ਭਰਾ ਕਿੰਨਾ ਬਦਲ ਗਿਆ। ਇਹ ਮੇਰੇ ਕੋਲ ਬੈਠਣ ਦੀ ਬਜਾਏ ਦੂਸਰੇ ਕਮਰੇ ਵਿੱਚ ਚਲਾ ਗਿਆ ਅਤੇ ਅੱਜ ਮੈਨੂੰ ਉਹੀ ਘਰ ਵਿੱਚ ਮਾਂ ਦੀ ਘਾਟ ਬਹੁਤ ਮਹਿਸੂਸ ਹੋ ਰਹੀ ਸੀ। ਅੱਜ ਮੈਨੂੰ ਉਹ ਘਰ ਓਪਰਾ ਲੱਗ ਰਿਹਾ ਸੀ। ਸੋਚਾਂ ਦੀ ਘੁੰਮਣ ਘੇਰੀ ਵਿੱਚ ਗਵਾਚੀ ਬੈਠੀ ਸੀ। ਇੰਨੇ ਟਾਈਮ ਨੂੰ ਮੇਰੇ ਭਤੀਜਾ ਭਤੀਜੀ ਸਕੂਲੋਂ ਆ ਗਏ। ਉਹ ਭੱਜ ਕੇ ਕਮਰੇ ਵਿੱਚ ਆਏ, ਮੈਨੂੰ ਬੁਲਾ ਕੇ ਉੱਥੇ ਹੀ ਬੈਠ ਗਏ ਅਤੇ ਕਹਿਣ ਲੱਗੇ, ਮੰਮੀ ਅੱਜ ਏਸੀ ਕਿਉਂ ਬੰਦ ਕਰ ਦਿੱਤਾ? ਇੰਨੀ ਗਰਮੀ ਹੈ, ਅੱਗੇ ਤਾਂ ਹਰ ਰੋਜ਼ ਏਸੀ ਚੱਲਦਾ ਹੈ ਅਤੇ ਅੱਜ ਤੁਸੀਂ ਸਾਡੇ ਆਉਣ ਤੱਕ ਕਮਰਾ ਠੰਡਾ ਨਹੀਂ ਕੀਤਾ। ਭਾਬੀ ਬੱਚਿਆਂ ਨੂੰ ਗੁੱਸੇ ਨਾਲ ਕਹਿਣ ਲੱਗੀ, ਤੁਹਾਨੂੰ ਕੀ ਪਤਾ ਹੈ ਕਿੰਨੀ ਗਰਮੀ ਹੈ ਬਾਹਰ, ਏਸੀ ਨੂੰ ਅੱਗ ਲੱਗ ਸਕਦੀ ਹੈ, ਬੈਠ ਜਾਓ ਆਰਾਮ ਨਾਲ, ਨਹੀਂ ਦੋ ਦੋ ਥੱਪੜ ਲਾਊਂ ਤੁਹਾਡੇ। ਭਾਬੀ ਦਾ ਇਹ ਵਤੀਰਾ ਦੇਖ ਕੇ ਮੇਰੀਆਂ ਅੱਖਾਂ ਭਰ ਆਈਆਂ। ਮੇਰੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਦਰਲ ਦਰਲ ਕਿਰ ਰਹੇ ਸਨ। ਮੇਰੇ ਹੰਝੂ ਸ਼ਾਇਦ ਇਹੀ ਕਹਿ ਰਹੇ ਸਨ ਕਿ ਅੱਜ ਇਹ ਵਿਤਕਰਾ ਮੇਰੇ ਆਉਣ ਕਰਕੇ ਹੀ ਹੋਇਆ ਹੈ। ਇਹ ਹਰ ਰੋਜ਼ ਏਸੀ ਲਗਾ ਕੇ ਬੈਠਣ ਵਾਲੀ ਭਾਬੀ ਨੇ ਅੱਜ ਮੇਰੇ ਆਉਣ 'ਤੇ ਏਸੀ ਬੰਦ ਕਰ ਦਿੱਤਾ। ਸ਼ਾਇਦ ਉਹ ਨਹੀਂ ਚਾਹੁੰਦੀ ਕਿ ਮੈਂ ਇਸ ਘਰ ਵਿੱਚ ਆਵਾਂ। ਭਾਬੀ ਬੱਚਿਆਂ ਨੂੰ ਝਿੜਕ ਕੇ ਦੂਸਰੇ ਕਮਰੇ ਵਿੱਚ ਲੈ ਗਈ। ਮੈਨੂੰ ਕਹਿੰਦੀ, ਰਸੋਈ ਵਿੱਚ ਰੋਟੀ ਬਣੀ ਪਈ ਹੈ, ਖਾ ਲੈ ਚੁੱਕ ਕੇ। ਅੱਗੇ ਜਦੋਂ ਮੈਂ ਇੱਥੇ ਆਉਣਾ ਤੇ ਮਾਂ ਨੇ ਬੈੱਡ 'ਤੇ ਬੈਠੀ ਨੂੰ ਰੋਟੀ ਫੜਾਉਣੀ। ਉਹ ਸਾਰੀਆਂ ਪੁਰਾਣੀਆਂ ਗੱਲਾਂ ਯਾਦ ਕਰਕੇ ਮੇਰਾ ਗਲਾ ਪੂਰੀ ਤਰ੍ਹਾਂ ਭਰ ਚੁੱਕਿਆ ਸੀ। ਮੈਨੂੰ ਰੋਟੀ ਦੀ ਕੋਈ ਵੀ ਭੁੱਖ ਨਹੀਂ ਸੀ। ਭਾਬੀ ਨੇ ਅੱਧੇ ਕੁ ਘੰਟੇ ਬਾਅਦ ਚਾਹ ਦਾ ਕੱਪ ਫੜਾਉਂਦੇ ਹੋਏ ਮੈਨੂੰ ਪੁੱਛਿਆ, ਰੋਟੀ ਖਾ ਲਈ ਸੀ? ਮੈਂ ਕਿਹਾ, ਹਾਂ, ਖਾ ਲਈ ਸੀ। ਅੱਜ ਮੈਨੂੰ ਮੇਰੇ ਪੇਕਿਆਂ ਦਾ ਘਰ ਜੇਲ੍ਹ ਲੱਗ ਰਿਹਾ ਸੀ। ਮੈਨੂੰ ਇੰਝ ਲੱਗ ਰਿਹਾ ਸੀ ਕਿ ਮੈਂ ਜਲਦੀ ਜਲਦੀ ਇਸ ਕੈਦਖਾਨੇ ਵਿੱਚੋਂ ਨਿਕਲ ਕੇ ਭੱਜ ਜਾਵਾਂ। ਮੈਂ ਆਪਣੀ ਸੱਸ ਨੂੰ ਤਾਂ ਰਾਤ ਦਾ ਕਹਿ ਕੇ ਆਈ ਸੀ, ਪਰ ਮੈਂ ਸ਼ਾਮ ਨੂੰ ਚਾਰ ਕੁ ਵਜੇ ਉੱਥੋਂ ਤੁਰ ਪਈ। ਮੈਨੂੰ ਕਿਸੇ ਨੇ ਵੀ ਰਹਿਣ ਲਈ ਨਹੀਂ ਆਖਿਆ। ਅੱਗੇ ਜਦੋਂ ਮੈਂ ਚਾਹੇ ਹਫ਼ਤਾ ਲਾ ਕੇ ਜਾਣਾ, ਮੰਮੀ ਨੇ ਫਿਰ ਵੀ ਕਹਿਣਾ, ਅੱਜ ਦਾ ਦਿਨ ਇੱਕ ਦਿਨ ਹੋਰ ਰਹਿ ਜਾ। ਜਾਣ ਲੱਗਿਆਂ ਮਾਂ ਨੇ ਸੌ ਦੋ ਸੌ ਜ਼ਰੂਰ ਮੁੱਠੀ ਵਿੱਚ ਦੇਣਾ। ਅੱਜ ਬੇਕਦਰੀ ਹੋ ਗਈ ਸੀ ਮੈਂ ਅਤੇ ਮੈਂ ਉੱਠ ਕੇ ਅੱਡੇ ਵੱਲ ਨੂੰ ਤੁਰ ਪਈ ਸੀ। ਨਾਲੇ ਸੋਚ ਰਹੀ ਸੀ ਕਿ ਵਾਕਿਆ ਧੀਆਂ ਦੇ ਪੇਕੇ ਮਾਵਾਂ ਨਾਲ ਹੀ ਹੁੰਦੇ ਨੇ। ਕਹਿੰਦੇ ਨੇ ਕਿ ਜਦ ਮਾਂ ਤੇਰੇ ਸਾਹ ਬੰਦ ਹੋ ਗਏ ਤਦ ਪੇਕਿਆਂ ਦੇ ਰਾਹ ਬੰਦ ਹੋ ਗਏ। ਇਹ ਗੱਲ ਸਾਰਿਆਂ 'ਤੇ ਤਾਂ ਨਹੀਂ ਢੁਕਦੀ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਪਰ ਕੁਝ ਕੁ ਭਰਾ ਭਰਜਾਈਆਂ ਧੀਆਂ ਨੂੰ ਮਾਂ ਦੀ ਯਾਦ ਨਹੀਂ ਆਉਣ ਦਿੰਦੇ, ਇੰਨਾ ਜ਼ਿਆਦਾ ਮੋਹ ਕਰਦੇ ਨੇ, ਆਈ ਦਾ ਸਤਿਕਾਰ ਕਰਦੇ ਨੇ, ਅਤੇ ਕੁਝ ਕੁ ਜਾਣ ਬੁੱਝ ਕੇ ਜ਼ਖਮਾਂ 'ਤੇ ਲੂਣ ਛਿੜਕਦੇ ਨੇ ਕਿ ਧੀਆਂ ਲਈ ਪੇਕਿਆਂ ਦਾ ਰਾਹ ਬੰਦ ਕਰ ਦਿੰਦੇ ਨੇ। ਪਰ ਭਾਬੀ ਨੂੰ ਇੰਨੀ ਕੁ ਗੱਲ ਜ਼ਰੂਰ ਸੋਚ ਲੈਣੀ ਚਾਹੀਦੀ ਹੈ ਕਿ ਇਹ ਵਤੀਰਾ ਜੇਕਰ ਮੇਰੇ ਨਾਲ ਮੇਰੀਆਂ ਭਾਬੀਆਂ ਮੇਰੇ ਪੇਕੇ ਗਈ ਤੋਂ ਕਰਨ ਤਾਂ ਮੇਰੇ ਦਿਲ 'ਤੇ ਕੀ ਬੀਤੇਗੀ। ਸਾਢੇ ਕੁ ਪੰਜ ਵਜੇ ਇਹੀ ਸੋਚਦੀ ਸੋਚਦੀ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ। ਮੇਰੀ ਸੱਸ ਨੇ ਪੁੱਛਿਆ ਕਿ ਤੂੰ ਤਾਂ ਕੱਲ੍ਹ ਨੂੰ ਆਉਣਾ ਸੀ ਅਤੇ ਅੱਜ ਹੀ ਆ ਗਈ ਹੈ। ਮੈਥੋਂ ਕੁਝ ਨਹੀਂ ਬੋਲਿਆ ਜਾ ਰਿਹਾ ਸੀ। ਮੈਂ ਆਪਣੀ ਸੱਸ ਦੇ ਗਲ ਲੱਗ ਕੇ ਬਹੁਤ ਰੋਈ ਅਤੇ ਸ਼ਾਇਦ ਮੇਰੇ ਅੰਦਰ ਦਾ ਦਰਦ ਮੇਰੀ ਸੱਸ ਵੀ ਸਮਝ ਚੁੱਕੀ ਸੀ ਅਤੇ ਉਹ ਮੈਨੂੰ ਕਹਿ ਰਹੀ ਸੀ, ਪੁੱਤ, ਅੱਜ ਤੋਂ ਬਾਅਦ ਮੈਂ ਤੇਰੀ ਮਾਂ ਅਤੇ ਤੂੰ ਮੇਰੀ ਧੀ। ਤੂੰ ਉਸ ਪਿੰਡ ਦਾ ਰਸਤਾ ਭੁੱਲ ਜਾ, ਮੈਂ ਇਹ ਭੁੱਲ ਜਾਵਾਂਗੀ ਕਿ ਤੂੰ ਮੇਰੀ ਨੂੰਹ ਹੈ। ਮੈਂ ਤੈਨੂੰ ਧੀ ਸਮਝਾਂਗੀ, ਧੀ ਵਾਲਾ ਪਿਆਰ ਦੇਵਾਂਗੀ, ਆਪਾਂ ਖੁਸ਼ੀ-ਖੁਸ਼ੀ ਘਰ ਵਿੱਚ ਰਹਾਂਗੇ। ਮੈਂ ਹਾਂ ਵਿੱਚ ਸਿਰ ਹਿਲਾਉਂਦਿਆਂ ਹੋਇਆਂ ਆਪਣੀ ਸੱਸ ਨੂੰ ਘੁੱਟ ਕੇ ਜੱਫੀ ਪਾ ਲਈ। ਹਾਂਜੀ, ਕੀ ਵਿਚਾਰ ਨੇ ਤੁਹਾਡੇ ਅੱਜ ਦੀ ਕਹਾਣੀ ਬਾਰੇ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।